ਦੋਸਤੋ, ਅੱਜ ਇੱਕ ਅਜਿਹੇ ਛੋਟੇ ਬੱਚੇ ਨਾਲ ਤੁਹਾਨੂੰ ਰੂਬਰੂ ਕਰਵਾਉਣ ਜਾ ਰਹੇ ਹਾਂ ਜਿਹੜਾ ਬਹੁਤ ਜ਼ਿਆਦਾ ਮਜਬੂਰ ਆ, ਬਿਮਾਰੀ ਇੱਕ ਨਾਲ ਉਹ ਗ੍ਰਸਤ ਆ ਤੇ ਆਪਣਾ ਇਲਾਜ ਕਰਵਾਉਣ ਖੁਣੋਂ ਵੀ ਅ, ਮੰਜੇ ਤੇ ਪਿਆ ਹੋਇਆ ਵਾ। ਤੇ ਜਿਹੜੇ ਉਸਦੇ ਮਾਤਾ ਪਿਤਾ ਨੇ, ਦਿਹਾੜੀਦਾਰ ਨੇ, ਜਿੰਨਾ ਹੋ ਸਕਦਾ ਵਾ ਓਨਾ ਉਹਦਾ ਇਲਾਜ ਉਹ ਕਰਵਾ ਚੁੱਕੇ ਨੇ, ਅੱਗੇ ਵੀ ਕਰਵਾ ਰਹੇ ਨੇ, ਪਰ ਹਾਲਾਤ ਕੁਝ ਐਸੇ ਬਣ ਚੁੱਕੇ ਨੇ ਕਿ ਉਹ ਵੀ ਹੁਣ ਕਿਤੇ ਨਾ ਕਿਤੇ ਮਜਬੂਰ ਹੋ ਗਏ ਨੇ ਕਿਉਂਕਿ ਇਲਾਜ ਇੰਨਾ ਜ਼ਿਆਦਾ ਮਹਿੰਗਾ ਵਾ। ਆਪਾਂ ਗੱਲਬਾਤ ਕਰ ਲੈਂਦੇ ਹਾਂ। ਅੰਕਲ, ਕੀ ਨਾਮ ਆ ਤੁਹਾਡੇ ਬੱਚੇ ਦਾ ਤੇ ਕੀ ਪ੍ਰੋਬਲਮ ਆ ਉਹਨੂੰ?
ਵਿਕਾਸ ਆ ਬੱਚੇ ਦਾ ਨਾਮ। ਇਹਨੂੰ ਪ੍ਰੋਬਲਮ ਹੈ, ਸ਼ੂਗਰ ਦੀ ਪ੍ਰੋਬਲਮ ਹੈ।
ਸਮੱਸਿਆ ਕੀ ਹੈ? ਕੀ ਕੰਡੀਸ਼ਨ ਹੈਗੀ ਆ ਹੁਣ ਬੱਚੇ ਦੀ?
ਕੰਡੀਸ਼ਨ ਇਹਦੀ ਕਿਡਨੀਆਂ ਖਰਾਬ ਹੋ ਗਈ ਦੀਆਂ, ਇਹਦੀਆਂ ਅੱਖਾਂ ਨੂੰ ਅੱਖਾਂ ਪ੍ਰੋਬਲਮ ਹੋ ਗਈ ਦੀ, ਅੱਖਾਂ ਖਰਾਬ ਹੋ ਗਈ ਦੀਆਂ। ਦੋ ਤਿੰਨ ਵਾਰੀ ਲੈਂਸ ਪਵਾਏ ਇਹਦੇ ਲੈਂਸ ਪਹਿਲਾਂ ਵੀ, ਤੇ ਹੁਣ ਫੇਰ ਅੱਖਾਂ ਖਰਾਬ ਹੋ ਗਈ ਦੀਆਂ ਨੇ।
ਕੀ ਖਰਚਾ ਦੱਸ ਰਹੇ ਨੇ ਡਾਕਟਰ?
ਖਰਚਾ ਦੱਸਦੇ ਕਿਡਨੀ ਦਾ ਦੱਸਦੇ ਵੀਹ ਕੁ ਹਜ਼ਾਰ ਰੁਪਏ ਦੋਨਾਂ ਕਿਡਨੀਆਂ ਦਾ ਮੰਗਦੇ ਆ, ਦਸ ਹਜ਼ਾਰ ਰੁਪਏ ਇੱਕ ਕਿਡਨੀ ਦਾ ਮੰਗਦੇ ਆ।
ਦਸ ਲੱਖ?
ਦਸ ਲੱਖ।
ਹਾਂਜੀ ਹਾਂਜੀ।
ਹਾਂਜੀ। ਤੇ ਇਹਦੀ ਡਾਇਲਸ ਹੁੰਦੀ ਹੈ, ਹਫ਼ਤੇ 'ਚ ਤਿੰਨ ਵਾਰੀ ਡਾਇਲਸ ਹੁੰਦੀ ਹੈ ਇਹਦੀ।
ਕੀ ਕੀ ਹੁਣ ਪੋਜੀਸ਼ਨ ਆ, ਕਿਵੇਂ ਇਹਦਾ ਟ੍ਰੀਟਮੈਂਟ ਚੱਲ ਰਿਹਾ ਵਾ? ਅਹ ਜਿਵੇਂ ਤੁਸੀਂ ਪਹਿਲਾਂ ਵੀ ਦੱਸ ਰਹੇ ਕਿ ਡਾਇਲਿਸਿਸ ਵਗੈਰਾ ਚੱਲ ਰਹੀ ਆ, ਸੋ ਹੁਣ ਉਹਦਾ ਟ੍ਰੀਟਮੈਂਟ ਰੈਗੂਲਰ ਕਿਵੇਂ ਚੱਲ ਰਿਹਾ ਵਾ?
ਚੰਡੀਗੜ੍ਹੋਂ ਚੱਲ ਰਿਹਾ ਇਲਾਜ ਇਹਦਾ, ਤੇ ਇਹਦੀ ਉਹ ਪਰ 'ਚ ਡਾਇਲਸ ਹੀ ਹੁੰਦੀ ਹੈ ਇਕੱਲੀ ਹੁਣ। ਹਫ਼ਤੇ 'ਚ ਤਿੰਨ ਵਾਰੀ ਡਾਇਲਸ ਹੁੰਦੀ ਹੈ।
ਕਿੰਨਾ ਕੁ ਖਰ ਕਿੰਨਾ ਖਰਚਾ ਆ ਗਿਆ?
ਹਫ਼ਤੇ ਦਾ ਲਾ ਲਓ ਬਾਰਾਂ ਤੇਰਾਂ ਹਜ਼ਾਰ ਰੁਪਇਆ ਲਾ ਲਓ।
ਕਿਵੇਂ ਫਿਰ ਇਹ ਸਾਰਾ ਮੈਨੇਜ ਕਰ ਰਹੇ ਹੋ? ਕਿਉਂਕਿ ਜਿਵੇਂ ਤੁਸੀਂ ਅਹ ਦੱਸਿਆ ਕਿ ਦਿਹਾੜੀਦਾਰ ਹੋ, ਫਿਰ ਸ ਕਿਵੇਂ ਸਾਰਾ ਖਰਚਾ ਮੈਨੇਜ ਕਰ ਰਹੇ?
ਸਰ ਤੁਹਾਡੇ ਵਗੈਰੇ ਵੀਰ ਭਰਾ ਕਰਦੇ, ਕੋਈ ਮਦਦ ਕਰਦੇ ਆ, ਕੋਈ ਕੋਈ ਕਿਤੋਂ ਕੋਈ ਆਉਂਦਾ, ਕੋਈ ਕਿਤੋਂ ਕਰਦੇ ਮਦਦ ਕਰਦੇ, ਗੁਰਦਾਸਪੁਰੋਂ ਕਰਦੇ ਬਥੇਰੇ।
ਤੇ ਜਿਹੜੀ ਡਾਇਲਿਸਿਸ ਹੋ ਰਹੀ ਆ, ਸਿਵਲ ਹਸਪੀਟਲ ਦੇ ਵਿੱਚ ਕੀ ਕੀ ਸਹੂਲਤਾਂ ਮਿਲ ਰਹੀਆਂ ਜਾਂ ਨਹੀਂ ਮਿਲ ਰਹੀਆਂ?
ਉਹ 'ਚ ਇਕੱਲੀ ਡਾਇਲਸ ਹੁੰਦੀ ਹੈ ਉੱਥੇ, ਤੇ ਕੋਈ ਇੰਜੈਕਸ਼ਨ ਮੈਡੀਸਿਨ ਬਾਹਰੋਂ ਲੈਣੀ ਪੈਂਦੀ ਨੇ।
ਤੇ ਮੈਡੀਸਨ ਕਿੰਨੇ ਕੁ ਦੀ ਆ ਰਹੀ ਮੈਡੀਸਨ?
ਮੈਡੀਸਿਨ ਹਫ਼ਤੇ ਦੀ ਆ ਰਹੀ ਆ ਤਿੰਨ ਹਜ਼ਾਰ, ਪੈਂਤੀ ਸੌ ਦੀ, ਚਾਰ ਹਜ਼ਾਰ ਦੀ।
ਤੇ ਸਿਵਲ ਹਸਪਤਾਲ ਕਿਉਂ ਨਹੀਂ ਮਿਲ ਰਹੀ ਮੈਡੀਸਨ?
ਉੱਥੇ ਸਰ ਉਹ ਡਾਕਟਰ ਜਿਹੜੇ ਆ ਵੱਖੋ ਵੱਖ ਡਾਕਟਰ ਆ ਉੱਥੇ, ਤੇ
ਨਹੀਂ, ਮੈਡੀਸਨ ਕਿਉਂ ਨਹੀਂ ਮਿਲ ਰਹੀ? ਡਾਕਟਰ ਤੇ ਵੱਖੋ ਵੱਖ ਹੈਗੇ ਆ, ਕੀ ਕਹਿੰਦੇ ਆ ਮੈਡੀਸਨ ਬਾਹਰੋਂ ਲੈ ਕੇ ਆਓ, ਕੀ ਕਹਿੰਦੇ ਕੀ ਆ?
ਉਹ ਕਹਿੰਦੇ ਬਾਹਰੋਂ ਲੈ ਕੇ ਆਓ ਆਪਣੀ, ਜਿੱਥੋਂ ਜਿੱਥੋਂ ਲੈਂਦੇ ਤੁਸੀਂ ਉਹ ਡਾਕਟਰ ਨੂੰ ਪਹਿਲਾਂ ਦਿਖਾਉਂਦੇ ਰਹੇ।
ਸੋ ਦੋਸਤੋ, ਇਹ ਵੀਡੀਓ ਬਣਾਉਣ ਦਾ ਇੱਕ ਇਹ ਵੀ ਮਕਸਦ ਆ, ਇਸ ਬੱਚੇ ਦੇ ਸਾਡੇ ਤੱਕ ਪਹੁੰਚ ਕੀਤੀ ਜਾਂ ਫਿਰ ਜਿਵੇਂ ਕਿਸੇ ਨੇ ਸਾਨੂੰ ਦੱਸਿਆ ਤੇ ਆਪਾਂ ਇੱਥੇ ਇਹਨਾਂ ਦੀ ਮਦਦ ਵਾਸਤੇ ਆ ਗਏ ਹਾਂ। ਇੱਦਾਂ ਦੇ ਬਹੁਤ ਸਾਰੇ ਬੱਚੇ ਨੇ। ਸੋ Punjab ਸਰਕਾਰ ਕਾਫੀ ਦਾਅਵੇ ਕਰਦੀ ਆ ਕਿ ਸਿਵਲ ਹਸਪੀਟਲ ਹਰ ਤਰ੍ਹਾਂ ਦੀ ਸਹੂਲਤ ਹੋਵੇਗੀ, ਮੁਹੱਲਾ ਕਲੀਨਿਕ ਖੁੱਲ੍ਹ ਗਿਆ, ਬਹੁਤ ਸਾਰੇ ਟੈਸਟ ਤੁਹਾਡੇ ਫ੍ਰੀ ਹੋਣਗੇ, ਪਰ ਕਿਤੇ ਨਾ ਕਿਤੇ ਆਪਾਂ ਜੇ ਗਰਾਊਂਡ ਲੈਵਲ 'ਤੇ ਵੇਖੀਏ, ਸਿਵਲ ਹਸਪੀਟਲ ਵਿੱਚ ਸਿਰਫ ਜੇਕਰ ਤੁਹਾਡੇ ਸੱਟ ਲੱਗਦੀ ਆ ਉਹਦੀ ਪੱਟੀ ਹੋ ਜਾਏਗੀ ਤੇ ਜਾਂ ਪੈਰਾਸੀਟਾਮੋਲ ਵਰਗੀਆਂ ਕੋਈ ਨੋਰਮਲ ਜਿਹੜੀਆਂ ਦਵਾਈਆਂ ਉਹ ਮਿਲ ਜਾਣਗੀਆਂ। ਹੁਣ ਇਹਨਾਂ ਨੂੰ ਜਿਵੇਂ ਇਹ ਦਿਹਾੜੀ ਲਾਉਂਦੇ ਨੇ, ਇਹਨਾਂ ਦਾ ਬੱਚਾ ਬਿਮਾਰ ਆ, ਤੇ ਜੇ ਆਪਾਂ ਗੱਲ ਕਰੀਏ ਕਿੰਨੀ, ਪੈਂਤੀ ਸੌ ਦੱਸਿਆ ਤੁਸੀਂ ਹਫ਼ਤੇ ਦਵਾਈ, ਤੇ ਪੈਂਤੀ ਸੌ ਚਾਰ ਹਜ਼ਾਰ ਦੀ ਦਵਾਈ ਇਹਨਾਂ ਦੀ ਆ ਰਹੀ ਆ।
ਹਾਂਜੀ, ਪੈਂਤੀ ਸੌ ਚਾਰ ਹਜ਼ਾਰ ਰੁਪਏ ਹੈ।
ਜੇਕਰ ਉਹੀ ਦਵਾਈ ਇਹਨਾਂ ਨੂੰ ਸਿਵਲ ਹਸਪੀਟਲ ਮਿਲ ਜੇ ਤੇ ਇਸ ਪਰਿਵਾਰ ਦਾ ਕਿੰਨਾ ਜ਼ਿਆਦਾ ਖਰਚਾ ਘਟੇਗਾ। ਉਸ ਤੋਂ ਇਲਾਵਾ ਜਿਵੇਂ ਹੁਣ ਤੱਕ ਹੈ ਕਈ ਸਾਲਾਂ ਤੋਂ ਪੈਸੇ ਖਰਚ ਕਰ ਰਹੇ ਨੇ, ਕਿੰਨਾ ਕੁ ਪੈਸਾ ਲਾ ਚੁੱਕੇ ਬੱਚੇ ਤੇ?
ਕਾਫੀ ਪੈਸਾ, ਬਹੁਤ ਪੈਸਾ ਲਾਇਆ ਲੱਗਾ ਜੀ।
ਕਾਫੀ ਪੈਸੇ ਵੀ ਜਿਹੜੇ ਆ ਬੱਚੇ ਤੇ ਲਾ ਚੁੱਕੇ ਨੇ, ਕਿਉਂਕਿ
ਸੱਤ ਲੱਖ ਰੁਪਏ ਉਹ ਚੰਡੀਗੜ੍ਹ ਹੀ ਲਾ ਕੇ ਆਏ ਸਰ ਜੀ।
ਤੇ ਦਿਹਾੜੀ ਟੱਪਾ ਕਰਦੇ ਨੇ, ਇੱਧਰ ਉੱਧਰੋਂ ਕਰਜ਼ਾ ਚੁੱਕ ਕੇ ਬੱਚੇ ਦਾ ਇਲਾਜ ਕਰਵਾ ਰਹੇ ਨੇ। ਸੋ Punjab ਸਰਕਾਰ ਅੱਗੇ ਵੀ ਬੇਨਤੀ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਅ, ਗਰੀਬ ਪਰਿਵਾਰ ਨੇ, ਜੇ ਤੁਹਾਨੂੰ ਇਹਨਾਂ ਨੇ ਵੋਟ ਇੱਕ ਵਿਸ਼ਵਾਸ ਕਰਕੇ ਪਾਈ ਆ, ਸਰਕਾਰ ਬਦਲਾਵ ਲਿਆਂਦਾ ਵਾ ਤੇ ਇਸੇ ਕਰਕੇ ਲਿਆਂਦਾ ਸੀ ਕਿ ਸਾਡੀਆਂ ਸਮੱਸਿਆਵਾਂ ਦਾ ਹੱਲ ਹੋਵੇ। ਸੋ ਇੱਥੇ ਆਪਾਂ ਅ, ਇਹੀ ਅਪੀਲ ਕਰਾਂਗੇ Punjab ਸਰਕਾਰ ਨੂੰ ਤੇ ਉਸ ਤੋਂ ਬਾਅਦ ਜਿਹੜੇ ਐਨ ਆਰ ਆਈ ਜਾਂ ਫਿਰ ਅ, ਜਿਹੜੀ ਸਮਾਜਿਕ ਸੇਵੀ ਸੰਸਥਾਵਾਂ ਨੇ, ਜਿਹੜੀਆਂ ਸਮਾਜ 'ਚ ਸੇਵਾ ਕਰਦੀਆਂ ਨੇ, ਕਿ ਇਸ ਪਰਿਵਾਰ ਦੇ ਨਾਲ ਸੰਪਰਕ ਕਰੋ। ਗੁਰਦਾਸਪੁਰ ਦੇ ਪਿੰਡ ਔਜਲਾ ਵਿੱਚ ਰਹਿੰਦੇ ਨੇ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਸਾਬਾ ਜੀ।
ਤੇ ਬੱਚੇ ਦਾ?
ਵਿਕਾਸ।
ਵਿਕਾਸ ਨਾਮ ਆ ਬੱਚੇ ਦਾ। ਸੋ ਜੇਕਰ ਕੋਈ ਇਹਨਾਂ ਦੀ ਮਦਦ ਕਰਨਾ ਚਾਹੁੰਦਾ ਵਾ, ਆਪਾਂ ਇਹ ਨਹੀਂ ਕਹਿੰਦੇ ਕਿ ਤੁਸੀਂ ਬਾਹਰੋਂ ਹੀ ਪੈਸੇ ਪਾਓ। ਜੇਕਰ ਤੁਹਾਡਾ ਇੱਥੇ ਇੰਡੀਆ 'ਚ ਕੋਈ ਹੈਗਾ, ਉਹਨੂੰ ਇਹਨਾਂ ਦੇ ਘਰ ਭੇਜੋ, ਇਹਨਾਂ ਦੇ ਗਰਾਊਂਡ ਲੈਵਲ ਤੇ ਆ ਕੇ ਹਾਲਾਤ ਦੇਖੋ, ਕਿਉਂਕਿ ਪਰਿਵਾਰ ਦੇ ਬਹੁਤ ਜ਼ਿਆਦਾ ਬੁਰੇ ਹਾਲਾਤ ਨੇ ਤੇ ਜਿੰਨਾ ਕੁ ਹੋ ਸਕਦਾ ਇਹਨਾਂ ਨੇ ਇਲਾਜ ਕਰਵਾ ਲਿਆ ਵਾ, ਪਰ ਅੱਗੋਂ ਇਹਨਾਂ ਦੀ ਜਿਹੜੀ ਸ਼ਮਤਾ ਉਹ ਘਟਦੀ ਜਾਂਦੀ ਆ। ਸੋ ਇਹਨਾਂ ਦੀ ਮਦਦ ਜ਼ਰੂਰ ਕਰੋ। ਤੇ ਦੂਜੇ ਪਾਸੇ Punjab ਸਰਕਾਰ ਨੂੰ ਵੀ ਅਪੀਲ ਆ ਕਿ ਛੋਟੀਆਂ-ਛੋਟੀਆਂ ਬਿਮਾਰੀਆਂ ਦਾ ਇਲਾਜ ਤੇ ਬੰਦਾ ਬਾਹਰੋਂ ਵੀ ਕਰਾ ਸਕਦਾ ਵਾ, ਜਿਹੜੀਆਂ ਇੱਦਾਂ ਦੀਆਂ ਮੇਜਰ ਬਿਮਾਰੀਆਂ ਨੇ, ਵੱਡੀਆਂ ਬਿਮਾਰੀਆਂ ਨੇ, ਕੈਂਸਰ ਵਰਗੀਆਂ, ਸ਼ੂਗਰ ਵਰਗੀਆਂ, ਉਹਨਾਂ ਦਾ ਇਲਾਜ ਜਿਹੜਾ ਵਾ ਜ਼ਰੂਰ ਹੋਣਾ ਚਾਹੀਦਾ ਵਾ ਸਿਵਲ ਹਸਪਤਾਲ ਗੁਰਦਾਸਪੁਰ, ਪੂਰੇ Punjab ਵਿੱਚ ਜਿਹੜੇ ਹਸਪਤਾਲ ਹੈਗੇ ਨੇ।